ਰੋਇਪਰ ਪੁਲਿਸ ਨੇ ਕਰੋੜਾ ਰੁਪਏ ਦੀ ਹੈਰੋਨ ਸਮੇਤ ਇੱਕ ਮਾਪਤ ਨੂੰ ਗ੍ਰਿਫਤਾਰ ਕੀਤਾ ਹੈ ਮਿਲੀ ਜਾਣਕਾਰੀ ਅਨੁਸਾਰ ਚਰਨਜੀਤ ਕੌਰ ਨਾਮਕ ਔਰਤ ਪਿੰਡ ਨਿਹਾਲੇ ਵਾਲੇ ਦੀ ਰਹਿਣ ਵਾਲੀ ਹੈ ਅਤੇ ਵੱਡੇ ਪੱਧਰ ਤੇ ਹੈਰੋਨ ਦਾ ਕਾਰੋਬਾਰ ਜਿਹੜਾ ਉਹ ਕਰਦੀ ਸੀ ਇਸ ਕਾਰੋਬਾਰ ਵਿੱਚ ਉਸ ਨੇ ਆਪਣੇ ਪੁੱਤਰਾਂ ਨੂੰ ਵੀਰ ਲਾਇਆ ਹੋਇਆ ਸੀ ਚਰਨਜੀਤ ਕੌਰ ਪਾਕਿਸਤਾਨ ਤੋਂ ਹੈਰੋਨ ਮੰਗਵਾ ਕੇ ਆਪਣੇ ਪੁੱਤਰਾਂ ਰਾਹੀਂ ਅੱਗੇ ਸਪਲਾਈ ਕਰਵਾਉਂਦੀ ਸੀ ਜਿਸ ਤੇ ਕਾਰਵਾਈ ਕਰਦੇ ਹਾਂ ਗੁਪਤ ਸੂਚਨਾ ਦੇ ਆਧਾਰ ਤੇ ਰੋਇਟਰ ਪੁਲਿਸ ਨੇ ਛਾਪੇਮਾਰੀ ਕਰਕੇ ਚਰਨਜੀਤ ਕੌਰ ਅਤੇ ਉਸ ਦੇ ਪੁੱਤਰ ਨੂੰ ਰੰਗੇ ਹੱਥੀ 1 ਕਿਲੋ 815 ਗ੍ਰਾਮ ਹੈਰਨ ਸਮੇਤ ਗ੍ਰਿਫਤਾਰ ਕੀਤਾ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਭੁਪਿੰਦਰ ਸਿੰਘ ਨੇ ਦੱਸਿਆ ਕਿ ਚਰਨਜੀਤ ਕੌਰ ਦਾ ਪਰਿਵਾਰ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਦੇ ਧੰਦੇ ਵਿੱਚ ਸ਼ਾਮਲ ਸੀ ਇਸ ਦਾ ਇੱਕ ਪੁੱਤਰ ਸੁਖਵਿੰਦਰ ਸਿੰਘ ਪਹਿਲਾ ਹੀ ਨਸ਼ਾ ਤਸਕਰੀ ਦੇ આરોਪ ਵਿੱਚ ਜੇਲ੍ਹ ਘੱਟ ਰਿਹਾ ਹੈ ਚਰਨਜੀਤ ਕੌਰ ਅਤੇ ਉਸ ਦਾ ਪੁੱਤਰ ਪਾਕਿਸਤਾਨ ਤੋਂ ਹੈਰਨ ਮੁਗਵਾ ਕੇ ਅਲੱਗ-ਅਲੱਗ ਥਾਵਾਂ ਤੇ ਸਪਲਾਈ ਕਰਦਾ ਸੀ ਜਿੰਨਾ ਖਿਲਾਫ ਹੁਣ ਕਾਰਵਾਈ ਕਰਕੇ ਇਹਨਾਂ ਕੋਲੋਂ ਹੋਰ ਵੀ ਪੁੱਛਗਛ ਜਿਹੜੀ ਆ ਉਹ ਕੀਤੀ ਜਾਵੇਗੀ ਤਾਂ ਹੋਰ ਕੀ ਕੁਝ ਕਹਿਣਾ ਹੈ ਰਾਈਪਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਦਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਉਹ ਕਿੰਨੇ ਬੰਦੇ ਫੜੇਗੇ ਜੀ ਯੋਧ ਨਸ਼ਾ ਮਰਦ ਚ ਸਾਡੀ ਫਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੇ ਐਸਪੀ ਡੀ ਡੀਐਸਪੀ ਡੀਡੀਐਸਪੀ ਸਿਟੀ ਸਾਡੇ ਸੀਆਈ ਇਨਚਾਰਜ ਵੱਲੋਂ ਇਹਨਾਂ ਸਾਰੀ ਟੀਮ ਸਾਡੀ ਵੱਲੋਂ ਜਿਹੜੀ ਸੀਆਈ ਦੀ ਟੀਮ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ 2 ਕਿਲੋ 495 ਗ੍ਰਾਮ ਹਿਰੋ 30 ਗ੍ਰਾਮ ਅਫੀਮ ਤੇ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਤਿੰਨ ਵੱਖ-ਵੱਖ ਮਕਮਤਾਂ ਦੇ ਵਿੱਚ ਤੇ ਇੱਕ ਹੋਰ ਮਕਦਮੇ 'ਚ ਅਸਲਾ ਐਕਟ ਦੇ ਵਿੱਚ ਉਦੇ ਵਿੱਚ ਇੱਕ ਮੁਕਦਮੇ 'ਚ ਦੋ-ਦੋ ਛੇ ਨੂੰ ਗ੍ਰਿਫਤਾਰ ਕਰਕੇ ਦੋ ਪਿਸਟਲ ਬੱਤੀਬੌਰ ਸਮੇਤ 17 ਜ਼ਿੰਦਾ ਰੌਣ ਬੱਤੀਬੌਰ ਤੇ ਇੱਕ ਮੋਬਾਈਲ ਫੋਨ ਇੱਕ ਕਾਰ ਸਵਿਟਰਾਮਤ ਕੀਤੀ ਹੈ। ਇਹ ਜਿਹੜੀ ਹਾਜੀ ਜਿਹੜੀ ਹੈਰੋਇਨ ਫੜੀ ਹੈ ਸਰ ਇਹ ਕਿੱਥੋਂ ਫੜੀ ਹੋਈਗੀ ਹੈ ਇਹਦੇ ਵਿੱਚ ਜਿਹੜੀ ਅ ਔਰਤ ਵੀ ਹੈਗੀ ਹੈ ਸਰ ਰੋਸੀਬੜ ਇਹਦੇ ਵਿੱਚ ਮੁਕਦਮਾ ਨੰਬਰ 176 ਦਰਜ ਕੀਤਾ ਹੈ ਥਾਣਾ सदर ਫਰੋਜ਼ਪੁਰ ਇੱਥੇ ਸੀਆਈਏ ਦੀ ਟੀਮ ਵੱਲੋਂ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ ਦੁਲਸੀਕੇ ਬਨ ਕਾਣਾ ਸਦਰ ਏਰੀਏ ਦੇ ਵਿੱਚ ਉੱਥੇ ਬਲਵਿੰਦਰ ਸਿੰਘ ਔਰ ਬੱਬੂ ਉਮਰ ਕਰੀਬ 30 ਸਾਲ ਹੈ ਪੁੱਤਰ ਬਗੀਚਾ ਸਿੰਘ ਤੇ ਚਰਨਜੀਤ ਕੌਰ ਔਰ ਚੰنو ਬਾਈ ਉਮਰ 55 ਸਾਲ ਪਤਨੀ ਬਗੀਚਾ ਸਿੰਘ ਇਹ ਦੋਨੇ ਅਰੇ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 815 ਗ੍ਰਾਮ ਤੇ ਦੋ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ ਇਹ ਮਾਂ ਪਤਨੀ ਇਹ ਮਾਂ ਪੁੱਤਾਂ ਜੀ ਪਹਿਲਾਂ ਵੀ ਇਹਨਾਂ ਦਾ ਇੱਕ ਲੜਕਾ ਪਹਿਲਾਂ ਵੀ ਇਸੇ ਕੰਮ ਦੇ ਵਿੱਚ ਜੇਲ੍ਹ ਦੇ ਵਿੱਚ ਹੈ ਜਿਹਦੇ ਪਰਚਾ ਦਾ ਸੀ ਸਾਰਾ ਟੱਬਰੀ ਵੇਚਦਾ ਸੀ ਜੀ ਹਾਂ ਜੀ ਹਾਂ ਕਿੱਥੋਂ ਰਿਆਂ ਨਾਲ ਸਰ ਇਹਦੀ ਆਪਣੇ ਪਿੰਡ ਦੇ ਹੱਲੇ ਵਾਲਾ ਥਾਣਾ ਸਦਰ ਫਰੋਜ਼ਪੁਰ ਨੇ ਲੈ ਲਿਆ ਕੇਲਚੋ ਜਿਹੜੇ ਸਰ ਵੈਪਨ ਫੜੀ ਹੈਗੀ ਜੀ ਇਹ ਵੈਪਨਸ ਇੱਕ ਦੂਸਰੇ ਮੁਕਦਮੇ ਦੇ ਵਿੱਚ ਅ ਮੁਕਦਮਾ ਨੰਬਰ 80 ਜਿਹੜਾ 25 ਆਰਮਜ਼ਾ ਇੱਕ ਥਾਣਾ ਸਦਰ ਜ਼ੀਰਾ ਦੇ ਵਿੱਚ ਜਸ਼ਨਪ੍ਰੀਤ ਸਿੰਘ ਤੇ ਦੇਵ ਤੇ ਗੁਰਪ੍ਰਤਾਪ ਸਿੰਘ ਉਰਫ ਗੋਰਾ ਇਹ ਦੋ ਜਣੇ ਤਾਂ ਉਥੋਂ ਦੇ ਸਦਰ ਜ਼ੀਰੇ ਦੇ ਤੇ ਸਿਟੀ ਜ਼ੀਰੇ ਦੇ ਰਹਿਣ ਵਾਲੇ ਆ ਤੇ ਇੱਕ ਤੀਸਰਾ ਵੀ ਸਿਟੀ ਤਾਂ ਕਬਸਤੇ ਸਿਟੀ ਜ਼ੀਰਾ ਦਾ ਇਸ ਨੂੰ ਇਹਦੀ ਗ੍ਰਿਫਤਾਰੀ ਰੰਦੀ ਹੈ ਦੋ ਜਣੇ ਗ੍ਰਿਫਤਾਰ ਕੀਤੇ ਆ ਦੋ ਪਿਸਟਲ ਬੱਤੀਪੁਰ 17 ਜਿੰਦਾ ਰੋਂਦ ਬੱਤੀਪੁਰ ਤੇ ਇੱਕ ਮੋਬਾਈਲ ਫੋਨ ਐਪਲ ਤੇ ਇੱਕ ਕਾਰ ਸਵਿਫਟ ਇਹਨਾਂ ਤੋਂ ਬਰਾਮਦ ਕੀਤੀ ਹੈ ਜਰੇ ਮੈਂ ਕਿਸੇ ਨੂੰ ਅੰਜਾਮ ਦੇਣਾ ਸੀ ਵਾਰਦਾਤ ਨੂੰ ਇਹ ਪਿਸਟਲ ਜਿਹੜੇ ਆ ਕਿੱਥੋਂ ਲੈ ਕੇ ਆਏ ਹੋਗੇ ਸੀਗੇ ਇਹ ਜਿਹੜੀ ਇਹਨਾਂ ਦੀ ਚੱਲ ਰਹੀ ਜੀ ਇਹ ਹਜੇ ਪੁਛਗਿਸ ਚੱਲ ਰਹੀ ਆ ਜਿਵੇਂ ਜਿਵੇਂ ਸਾਨੂੰ ਅੱਗੇ ਪਤਾ ਲੱਗੂਗਾ ਇਹਦੇ ਜਿਹੜੇ ਸਾਥੀ ਇਹਨੇ ਦੱਸਿਆ ਇੱਕ ਦੋ ਜਾਣੇ ਜਿਵੇਂ ਆ ਗੁਰਪ੍ਰਤਾਪ ਜਿਹੜਾ ਫੜਨ ਵਾਲਾ ਰਹਿੰਦਾ ਮੇਨਲੀ ਇਸ ਦੇ ਇਸ ਤੇ ਲਾਰੇ ਆ ਵੀ ਇਹਨੇ ਸਾਨੂੰ ਧਿਆਰ ਦਿੱਤੇ ਆ ਤੇ ਬਾਕੀ ਜਿਹੜੇ ਪੁਛਗਿਸ ਜਦੋਂ ਉਹਨੂੰ ਵੀ ਫੜ ਲਾਂਗੇ ਅੱਗੇ ਹੋਰ ਕੜੀਆਂ ਖੁੱਲਣਗੀਆਂ ਜੀ ਤਾਂ ਉਸ ਦੇ ਮੁਤਾਬਕ ਹੀ ਅੱਗੇ ਕਾਰਵਾਈ ਕਰਾਂਗੇ ਹਾਂਜੀ ਇਹਨਾਂ ਤੇ ਹੈ ਨਹੀਂ ਇਹਨਾਂ ਦਾ ਇੱਕ ਨਾਲ ਦਾ ਸਾਥੀ ਜਿਹੜਾ ਹੈਗਾ ਉਹ ਗ੍ਰਿਪਟ ਸਾਡੇ ਗਰੇ ਨਾ ਬੇਟਾ ਇੱਕ ਬੇਟਾ ਹਾਂਜੀ ਇਹਨਾਂ ਦਾ ਬੇਟਾ ਹੈ ਉਹ ਪਹਿਲਾ ਗ੍ਰফতার ਹੈ ਉੱਤੇ ਪੰਜਾ ਹਿੰਦੀ ਕਿ ਇਹ ਸਾਡੀ ਹੁਣ ਤੱਕ ਦੀ ਜਿਹੜੀ ਪਿਛਲੇ 1 ਤੋਂ ਲੈ ਕੇ 3 ਤੋਂ ਲੈ ਕੇ 5 7 ਤੱਕ ਆਪਣੀ ਟੋਟਲ 500 655 ਮੁਕਦਮੇ ਦਰਜ ਕੀਤੇ ਐ ਐਨਡੀਪੀਐਸ ਦੇ 836 ਜਣੇ ਗ੍ਰਿਫਤਾਰ ਕੀਤੇ ਆ ਤੇ 96 ਕਿਲੋ 687 ਗ੍ਰਾਮ ਹੁਣ ਤੱਕ ਜਿਹੜੀ ਹੈਰੋਇਨ ਆਪਾਂ ਕਰ ਲਈ ਆਪ ਪਿਛਲੇ 1 ਤੋਂ ਲੈ ਕੇ ਹੁਣ ਤੱਕ ਹਾਂਜੀ 4 ਮਹੀਨੇ ਇਸ ਤਰ੍ਹਾਂ ਇਹ ਰੋਇਨ ਕਿੰது ਲੈ ਕੇ ਆਉਂਦੀ ਸੀ ਕਿ ਜਿੱਦਾਂ 1 ਕਿਲੋ 150 ਗ੍ਰਾਮ ਰੋਇਨ ਹੈ ਇਹ ਜਿਹੜੀ ਇਹਦਾ ਚੱਲ ਰਹੀ ਹੈ ਸੀ ਵੀ ਇਹ ਹੌਸਟ ਲਿੰਕ ਦੇ ਵਿੱਚ ਤਾਂ ਨਹੀਂ ਲੈ ਕੇ ਆਏ ਬਾਹਰ ਉਧਰ ਪਾਕਿਸਤਾਨ ਤੋਂ ਜਿਨ੍ਹਾਂ ਨੇ ਵੀ ਇਥੋਂ ਲਈ ਹੋਣੀ ਹੈ ਉਸ ਤੋਂ ਅੱਗੇ ਜਿਹੜਾ ਇਹਨਾਂ ਤੋਂ ਪੁੱਛ ਕੇ ਚੱਲ ਰਹੀ ਹੈ ਬੈਕਵਰਡ ਫਾਰਵਰਡ ਲਿੰਕੇ ਇਹ ਅਗਲੇ 2 ਦਿਨਾਂ ਅਸੀਂ ਤੁਹਾਨੂੰ ਇਹ ਵੀ ਅਸੀਂ ਆਪਾਂ ਤੁਹਾਨੂੰ ਦੱਸਾਂਗੇ ਹੋਰ ਰਿਕਵਰੀ ਦੀ ਸੰਭਾਵਨਾ ਹੈ ਤੇ ਜਿਹੜੇ ਹੋਰ ਇਹਨਾਂ ਦੇ ਨਾਲ ਦੇ ਸਾਥੀ ਪੜਨ ਦੀ ਦੁਆ